ਰਿਹਾ। ਅੱਜ ਸਵੇਰ ਦਾ ਫਿਰ ਦਸਤਾਰ ਦਾ ਲੰਗਰ ਇਹ ਚੱਲ ਰਿਹਾ, ਕਿਉਂਕਿ ਇਹਦੇ 'ਚ ਮਕਸਦ ਇੱਕੋ ਆ ਸਾਡਾ ਕਿ ਨੌਜਵਾਨਾਂ ਨੂੰ ਦਸਤਾਰ ਨਾਲ ਜੋੜਨਾ, ਬੱਚਿਆਂ ਨੂੰ ਲੀਹੇ ਪਾਉਣਾ। ਦੇਖੋ, ਤੁਸੀਂ ਵੀ ਫਤਿਹਗੜ੍ਹ ਸਾਹਿਬ ਰਹਿਣ ਵਾਲੇ ਹੋ, ਮੈਂ ਵੀ ਫਤਿਹਗੜ੍ਹ ਸਾਹਿਬ ਰਹਿਣ ਵਾਲਾ। ਇਹ ਐਡੀ ਵੱਡੀ ਸ਼ਹਾਦਤ ਹੈ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਹੋਰ ਉਦਾਹਰਨ ਨਹੀਂ ਮਿਲਦੀ। ਇਹੋ ਜਿਹੀ ਸ਼ਹਾਦਤ ਤੇ ਨਮਨ ਕਰਨ ਲਈ, ਸਿਜਦਾ ਕਰਨ ਲਈ ਜਦੋਂ ਕੋਈ ਪਹੁੰਚਦਾ ਤਾਂ ਉਹਦੇ ਸਿਰ ਤੇ ਟੋਪੀ ਜਾਂ ਰੁਮਾਲ ਨਹੀਂ ਜੱਚਦਾ, ਫਿਰ ਦਸਤਾਰ ਬੰਨੇ, ਨੌਜਵਾਨ ਬੱਚੇ ਦਸਤਾਰ ਬੰਨ੍ਹ ਕੇ ਆਉਣ। ਸੋ ਇਹ ਨੀਲੀਆਂ ਪੀਲੀਆਂ ਖੱਟੀਆਂ ਦਸਤਾਰਾਂ ਇਹ ਦੱਸਦੀਆਂ ਨੇ ਕਿ ਗੁਰੂ ਦੀ ਸਿੱਖੀ, ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸਾਜਿਆ ਹੋਇਆ ਖਾਲਸਾ ਪੰਥ ਕਿਵੇਂ ਲਹਿਰਾ ਰਿਹਾ। 3 ਦਿਨ ਸ਼ਹੀਦੀ ਸਭਾ ਹੁੰਦੀ ਸੀ, ਹੁਣ 50 ਦਿਨ ਤੋਂ ਵੀ ਉੱਪਰ ਟੱਪ ਗਈ। 1 ਦਸੰਬਰ ਦੀ ਸੰਗਤ ਆ ਰਹੀ ਹੈ, ਤੁਸੀਂ ਦੇਖਿਆ ਜਾਮ ਲੱਗੇ ਪਏ ਨੇ। ਮਾਘੀ ਤੱਕ ਚੱਲਦੀ ਸੀ, ਹੁਣ ਮਾਘੀ ਤੋਂ ਵੀ ਲੇਟ ਜਾਊ ਇਸ ਵਾਰ। ਅੱਗੇ ਰਾਤ ਨੂੰ, ਪਿਛਲੀ ਵਾਰ ਮੈਂ ਦੋ ਰਾਤਾਂ ਪਿਛਲੀ ਵਾਰ ਵੀ ਰਾਤ ਨੂੰ ਰਹਿੰਦੇ ਇੱਥੇ, ਰਾਤ ਨੂੰ ਮੱਥਾ ਆਰਾਮ ਨਾਲ ਟੇਕ ਲੈਂਦੇ ਸੀ। ਰਾਤ 3 ਵਜੇ 2 ਵਜੇ ਵੀ ਲਾਈਨਾਂ ਲੱਗੀਆਂ ਹੋਈਆਂ ਸੀ, ਇੰਨੀ ਸੰਗਤ ਸੀ। ਸੋ ਇਦਾਂ ਦੀ ਜਿਹੜੀ ਆ ਸੰਗਤ ਦਾ ਜਦੋਂ ਪਿਆਰ ਸਤਿਕਾਰ ਤੇ ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋਣ ਲਈ ਆਉਣਾ, ਫਿਰ ਉਹ ਟੋਪੀ ਤੇ ਰੁਮਾਲ ਨਾਲ ਨਹੀਂ, ਫਿਰ ਉਹ ਦਸਤਾਰ ਬੰਨ੍ਹ ਕੇ ਇੱਥੋਂ ਜਾਓ। ਤੇ ਜਗ੍ਹਾ ਦਾ ਤੇ ਸਮੇਂ ਦਾ ਬਹੁਤ ਫਰਕ ਹੈ। ਜਗ੍ਹਾ ਗੁਰਦੁਆਰਾ ਸਾਹਿਬ ਤੇ ਦਿਨ ਸ਼ਹਾਦਤ ਦੇ, ਜਦੋਂ ਇਹਨਾਂ ਦਿਨਾਂ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਇੱਥੇ ਸਾਹਮਣੇ ਆ ਡਿਊਟੀ ਸਾਹਿਬ ਦੇ ਸਾਹਮਣੇ ਪੱਖਣੇ, ਇੱਥੋਂ ਕੋਈ ਦਸਤਾਰ ਬੰਨ੍ਹ ਕੇ ਜਾਊਗਾ, ਕੋਈ ਮਾਂ ਆਪਣੇ ਬੱਚੇ ਦੇ ਦਸਤਾਰ ਬਣਾ ਕੇ ਜਾਊਗੀ। ਸੋ ਮੈਂ ਸਮਝਦਾ ਕਿ ਫਿਰ ਉਹ ਕਿਤੇ ਨਾ ਕਿਤੇ ਮਨ 'ਚ ਚੰਗਿਆੜੀ ਰਹਿੰਦੀ ਆ ਕਿ ਸ਼ਹੀਦਾਂ ਦੇ ਦਰ ਤੋਂ ਦਸਤਾਰ ਬੰਨ੍ਹ ਕੇ ਆਏ ਆ, ਪੱਕੀ ਸਜਾ ਕੇ ਰੱਖੀਏ। ਦਸਤਾਰ ਬੰਨ੍ਹੇਗਾ ਫਿਰ ਕੇਸ ਰੱਖੇਗਾ, ਅੱਗੇ ਫਿਰ ਅਗਲੀ ਪੌੜੀ ਵੱਲ ਜਾਏਗਾ। ਸੋ ਮਕਸਦ ਯੂਥ ਵਿੰਗ ਦਾ ਇਹੀ ਆ ਕਿ ਨੌਜਵਾਨਾਂ ਨੂੰ ਆਪਣੇ ਮੂਲ ਵੱਲ ਜੋੜਿਆ ਜਾਵੇ। ਇਹ ਉਪਰਾਲਾ ਕਿਰਪਾ ਗੁਰੂ ਦੀ ਹੈ, ਬਖਸ਼ਿਸ਼ ਗੁਰੂ ਦੀ ਹੈ, ਗੁਰੂ ਨੇ ਹੀ ਮੱਤ ਦਿੱਤੀ ਹੈ ਤੇ ਗੁਰੂ ਆਪ ਕਿਰਪਾ ਕਰਕੇ ਸਮਾਗਮਾਂ ਨੂੰ ਚਲਵਾ ਰਿਹਾ।
ਜੀ, ਜਿਸ ਤਰ੍ਹਾਂ ਪੰਜਾਬ ਦੇ ਲਈ ਊੜਾ ਤੇ ਜੂੜਾ ਜ਼ਰੂਰੀ ਹੋ ਗਿਆ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਚੀਜ਼ ਅਲੋਪ ਜਿਹੀ ਹੋ ਗਈ ਹੁੰਦੀ ਆ?
ਬਿਲਕੁਲ, ਦੇਖੋ ਫਰਕ ਤਾਂ ਹੈ ਹੀ ਆ, ਫਰਕ ਤਾਂ ਹੈ ਹੀ ਆ। ਜਿਹੜੀ ਨਵੀਂ ਪੀੜ੍ਹੀ ਦੇ ਵਿੱਚ ਇਹ ਰੁਝਾਨ ਮਤਲਬ ਫਰਕ ਪਿਆ ਸੀ, ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਵੇਂ ਮੈਂ ਤੁਹਾਨੂੰ ਸੰਗਤ ਦੀ ਗੱਲ ਕਰੀ ਹੈ ਨਾ ਕਿ 3 ਦਿਨ ਦਾ ਸਮਾਗਮ 50 ਦਿਨ ਤੇ ਪਹੁੰਚ ਗਿਆ ਪਿਛਲੇ 3-4 ਸਾਲ ਦੇ ਵਿੱਚ, ਮੋੜਾ ਪੈ ਰਿਹਾ, ਮੋੜਾ ਪੈ ਰਿਹਾ। ਤੇ ਜਦੋਂ ਮੋੜਾ ਪੈਂਦਾ ਫਿਰ ਇਹ ਗੁਰੂ ਦੀ ਕਿਰਪਾ, ਇਹ ਖਾਲਸਾ ਪੰਥ ਨੂੰ, ਇਹ ਦਸਤਾਰਾਂ ਨੂੰ ਕੋਈ ਮਿਟਾਉਣ ਵਾਲਾ ਨਹੀਂ ਬਣਿਆ, ਕਿਉਂਕਿ ਇਹ ਦਸਤਾਰ ਐਵੇਂ ਨਹੀਂ ਮਿਲੀ, ਇਹ ਦਸਤਾਰ ਸਿਰ ਦੇ ਕੇ ਬਣੀ ਆ। ਇਹ ਦਸਤਾਰ ਸਿਰ ਤੇ ਤਾਜ ਬਣਾਉਣ ਲਈ ਨੀਂਹ ਜਿਹੜੀ ਚਿਣੀ ਗਈ ਆ ਉਹ ਸਿਰਾਂ ਨਾਲ ਚੁਣੀ ਗਈ ਆ। ਸਿਰ ਕਟਾਏ ਗਏ ਨੇ, ਮਾਵਾਂ ਨੇ ਗਲਾਂ 'ਚ ਹਾਰ ਪਵਾਏ ਨੇ ਬੱਚਿਆਂ ਦੇ ਟੋਟੇ ਕਰਵਾ ਕੇ, ਉੱਚਾ ਬੋਚ ਬੋਚ ਕੇ ਨੇਜਿਆਂ ਤੇ ਆਪਣੇ ਬੱਚੇ ਸ਼ਹੀਦ ਕਰਵਾਏ ਨੇ, ਸਰਬੰਸਦਾਨੀ ਨੇ ਸਾਰਾ ਪਰਿਵਾਰ ਵਾਰਿਆ। ਸੋ ਇਹ ਦਸਤਾਰ ਐਵੇਂ ਸਰਦਾਰੀ ਐਵੇਂ ਨਹੀਂ ਮਿਲੀ, ਇਹ ਦਸਤਾਰ ਦੀ ਅਹਿਮੀਅਤ ਬਹੁਤ ਵੱਡੀ ਹੈ। ਇਹੀ ਬੇਨਤੀ ਅਸੀਂ ਬਾਰ-ਬਾਰ ਸਾਰਿਆਂ ਨੂੰ ਕਰ ਰਹੇ ਹਾਂ।
ਜੀ, ਇਹ ਮੁਹਿੰਮ ਪਹਿਲਾਂ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਪਹਿਲਾਂ ਵੀ ਸਾਲ ਪਹਿਲਾਂ ਉੱਤੇ, ਉਸ ਤੋਂ ਬਾਅਦ ਹੁਣ ਜਿਹੜਾ ਇਸ ਵਾਰ ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲਿਆ, ਕਿੰਨੀ ਕੁ ਯੂਥ ਤੁਹਾਡੇ ਨਾਲ ਜੁੜ ਗਈ ਆ?
ਦੇਖੋ, ਦਸਤਾਰ ਲਿਮਟ ਨਹੀਂ ਕੋਈ ਹੈ, ਗਿਣਤੀਆਂ ਮਿਣਤੀਆਂ ਤੋਂ ਬਾਹਰ ਆ ਕੰਮ ਆ। ਲਾਈਨ ਲੱਗੀ ਪਈ ਆ ਬਾਹਰ, ਨਾਮ ਲਿਖ ਰਹੇ ਆ, ਡੇਢ ਡੇਢ ਘੰਟੇ ਬਾਅਦ ਵਾਰੀ ਆਉਂਦੀ ਆ। ਗਿਣਤੀਆਂ ਮਿਣਤੀਆਂ ਤਾਂ ਪਿੱਛੇ ਹੀ ਰਹਿ ਗਈਆਂ, ਕੋਈ ਗਿਣਤੀ ਮਿਣਤੀ ਨਹੀਂ। ਮਤਲਬ ਗਿਣਤੀ ਮਿਣਤੀ ਇਹ ਉਹ ਚੀਜ਼ ਆ ਵੀ ਜਿਹਨੂੰ ਤੁਸੀਂ ਕੁੱਜੇ 'ਚ ਪਾ ਹੀ ਨਹੀਂ ਸਕਦੇ। ਗੁਰੂ ਦੀ ਕਿਰਪਾ ਬਹੁਤ ਆ, ਦਸਤਾਰਾਂ ਨੌਜਵਾਨ ਸਜਾ ਰਹੇ ਨੇ, ਬੱਚੇ ਸਜਾ ਰਹੇ ਨੇ, ਬੱਚੀਆਂ ਦਮਾਲੇ ਸਜਾ ਰਹੇ ਨੇ। ਇਹ ਖਾਲਸਾ ਪੰਥ ਐਂ ਚੜ੍ਹਦੀ ਕਲਾ 'ਚ ਰਹਿਣਾ। ਦਸਤਾਰ ਹਰ ਇੱਕ ਨੂੰ ਸਜਾਣੀ ਚਾਹੀਦੀ ਆ, ਕਿਉਂਕਿ ਇਹ ਸਾਡੀ ਬੜੀ ਵੱਡੀ ਤਾਜ ਗੁਰੂ ਸਾਹਿਬ ਦੇ ਕਰੇ।
ਸਾਡੇ ਉੱਧਰ ਮੁਸਲਿਮ ਭਾਈਚਾਰੇ ਦੇ ਵੱਲੋਂ ਲੰਗਰ ਲਗਾਇਆ ਗਿਆ, ਇੱਧਰ ਸਾਡੇ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਸਿੱਖਾਂ ਨੂੰ ਦਸਤਾਰ ਦੇ। ਕਿੰਨਾ ਕੁ ਉੱਧਰੋਂ ਮੁਸਲਿਮ ਭਾਈਚਾਰੇ ਆ ਰਹੇ ਨੇ? ਕਿਉਂਕਿ ਸਾਡੀਆਂ ਸਿੱਖ ਜਥੇਬੰਦੀਆਂ ਵੀ ਉੱਧਰ ਜਾ ਰਹੀਆਂ ਨੇ, ਕੁਝ ਲੋਕ ਉੱਧਰ ਜਾ ਰਹੇ ਨੇ ਤੇ ਉਹ ਵੀ ਇੱਕ ਸਾਂਝ ਦਾ ਮਤਲਬ ਕੇਂਦਰ ਬਣਿਆ ਹੋਇਆ ਤੇ ਇੱਧਰ ਵੀ ਆ ਰਹੇ।
ਸਾਡੇ ਕੋਲ ਵੀ ਆਉਂਦੇ ਰਹਿੰਦੇ ਨੇ, ਸਾਡੇ ਕੋਲ ਹਰ ਧਰਮ ਦੇ ਵੀਰ ਆਉਂਦੇ ਨੇ, ਮੁਸਲਿਮ ਵੀ ਆਉਂਦੇ ਨੇ, ਹਿੰਦੂ ਵੀਰ ਵੀ ਆਉਂਦੇ ਨੇ, ਦਸਤਾਰਾਂ ਸਜਾ ਕੇ ਜਾਂਦੇ ਨੇ, ਬਹੁਤ ਸਜਾ ਕੇ ਗਏ ਨੇ, ਪਿਛਲੀ ਵਾਰ ਵੀ ਸਜਾ ਕੇ ਨੇ। ਆ ਹੁਣੇ ਸਾਡੇ ਭਾਰਦਵਾਜ ਜੀ ਨੇ, ਤੁਹਾਡੇ ਤੁਸੀਂ ਜਾਣਦੇ ਸੀਨੀਅਰ ਪੱਤਰਕਾਰ ਨੇ ਆਪਣੇ ਫਤਿਹਗੜ੍ਹ ਸਾਹਿਬ ਦੇ, ਹਨਾ, ਸਭ ਤੋਂ ਸੀਨੀਅਰ ਪੱਤਰਕਾਰ ਨੇ, ਉਹ ਦਸਤਾਰ ਸਜਾ ਕੇ ਗਏ ਨੇ ਤੇ ਦਮਾਲਾ ਸਜਾ ਕੇ ਗਏ ਨੇ। ਭਾਰਦਵਾਜ ਜੀ ਹਿੰਦੂ ਪਰਿਵਾਰ ਤੋਂ ਨਾ, ਤੇ ਉਹ ਬੜੀ ਵੱਡੀ, ਦੇਖੋ ਬੜੀ ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਮੈਨੂੰ ਕਹਿੰਦੇ ਤੂੰ ਹੁਣ ਅੱਜ ਕੱਲ੍ਹ ਘੱਟ ਦਿਖਦਾ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ, ਵੀ ਅੱਗੇ ਦਿਖਦਾ ਸੀ। ਮੈਂ ਕਿਹਾ ਤੁਸੀਂ ਕਿੰਨਾ? ਕਹਿੰਦੇ ਮੈਂ ਤਾਂ ਤਕਰੀਬਨ ਡੇਲੀ 5:30 ਵਜੇ ਭੌਰਾ ਸਾਹਿਬ ਹੁੰਦਾ, ਠੀਕ ਨੇ। ਪਰ ਮੈਂ ਕਿਹਾ ਜੀ ਮੈਂ ਜਦੋਂ ਸੇਵਾ ਮਿਲੀ ਹੈ ਦੂਈ, ਉਹ ਸਾਰੇ ਪੰਜਾਬ 'ਚ 5-5 ਦਿਨ 6-6 ਦਿਨ ਮੈਂ ਮੁੜਦਾ ਨਹੀਂ, ਤਾਂ ਕਰਕੇ ਸਵੇਰੇ ਉਹ ਟਾਈਮ ਘੱਟ ਆਈਦਾ, ਦਿਨ ਚ ਆਈਦਾ। ਪਰ ਮੈਂ ਕਹਿੰਦਾ ਮਤਲਬ ਵੀ ਇੱਥੇ ਇਹ ਜਿਹੜੀ ਧਰਤੀ ਆ, ਚਾਹੇ ਮਤਲਬ ਜਾਤ ਪਾਤ ਤੋਂ ਉੱਪਰ ਉੱਠ ਕੇ ਆ ਸਾਰਾ ਕੁਝ, ਹਰ ਧਰਮ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਸਿਜਦਾ ਕਰਦੇ।
ਜੀ, ਸਾਡੇ ਯੂਥ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ, ਨਸ਼ੇ ਛੱਡੋ, ਬੁਰਾਈਆਂ ਤਿਆਗੋ, ਸਮਾਜਿਕ ਬੁਰਾਈਆਂ ਦੇ ਖਿਲਾਫ ਲੜਨ ਲਈ ਖੜੇ ਰਹੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਦਸਤਾਰਾਂ ਸਜਾਓ ਤੇ ਸਾਰਿਆਂ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਰਹੋ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।